ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਤਾਂ ਅੱਜ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਜੋਗੇਵਾਲ ਤੇ ਬਾਘਾ ਪੁਰਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜੋਗੇਵਾਲਾ ਦੀ ਟੀਮ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਚੁਤਾਲੀ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਬਾਘਾ ਪੁਰਾਣਾ ਦੀ ਟੀਮ, ਜਿਸ ਨੇ ਸਾਢੇ ਗਿਆਰਾਂ ਅੰਕ ਹਾਸਲ ਕੀਤੇ ਤੇ ਤੇਤੀ ਹਜ਼ਾਰ ਤਿੰਨ ਸੌ ਤੇਤੀ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਇੰਪਾ ਬਾਘਾ ਪੁਰਾਣਾ, ਜਿਸ ਨੇ ਸੱਤ ਰੇਡਾਂ ਪਾ ਕੇ ਪੰਜ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਸੋਨਾ ਜੋਗੇਵਾਲ, ਜਿਸ ਨੇ ਚਾਰ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਦਸ ਦਸ ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਦਿੱਤਾ ਗਿਆ। ਤੇ ਜੋਗੇਵਾਲਾ ਦੀ ਟੀਮ ਵਿੱਚ ਪੱਪੂ, ਇੰਦਰਜੀਤ, ਕੀਪਾ, ਸੋਨਾ ਜੋਗੇਵਾਲਾ ਤੇ ਪਵਿੱਤਰ ਖੇਡੇ। ਤੇ ਦੂਜੇ ਪਾਸੇ ਬਾਘਾ ਪੁਰਾਣਾ ਦੀ ਟੀਮ ਵਿੱਚ ਇੰਪਾ, ਪ੍ਰੀਤ, ਬੱਬੂ ਤੇ ਮਨੂ ਖੇਡੇ। ਤੇ ਦੋਸਤੋ, ਅੱਜ ਦੇ ਦੂਜੇ ਕਬੱਡੀ ਕੱਪ ਸਾਹਨੇਵਾਲਾ ਦੀ ਸਾਹਨੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੀਹਾਂ ਦੌਦ ਤੇ ਦਿੜਬਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੀਹਾਂ ਦੌਦ ਦੀ ਟੀਮ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਦਿੜਬਾ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਜੱਜ ਮੰਡੀਆਂ ਤੇ ਬੈਸਟ ਸਟਾਪਰ ਬਣਿਆ ਤਾਰੀ ਝਨੇਰ ਤੇ ਸੋਨੀ ਸੀਹਾਂ ਦੌਦ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਦਾ ਕੈਸ਼ ਪ੍ਰਾਈਜ਼ ਦਿੱਤਾ ਗਿਆ। ਤੇ ਸੀਹਾਂ ਦੌਦ ਦੀ ਟੀਮ ਵਿੱਚ ਤਾਰੀ ਝਨੇਰ, ਜੱਜ ਮੰਡੀਆਂ, ਲਾਡੀ ਨੱਥੋਹੇੜੀ, ਸੋਨੀ ਸੀਹਾਂ ਦੌਦ, ਸੰਦੀਪ ਤੇ ਸੱਤਾ ਖੇਡੇ। ਤੇ ਦੂਜੇ ਪਾਸੇ ਦਿੜਬਾ ਦੀ ਟੀਮ ਵਿੱਚ ਕਾਲਾ ਢੰਡੋਲੀ, ਵਿੱਕੀ ਕਪਿਆਲ, ਢੀਂਡਸਾ ਉੱਭਾਵਾਲ, ਪਰਬਾ, ਗੁਰਮੱਤਾ ਤੇ ਸੁੱਖੀ ਖੇਡੇ। ਤੇ ਅੱਜ ਦਾ ਤੀਜਾ ਕਬੱਡੀ ਕੱਪ ਬਲੀਨਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਨਕੋਦਰ ਤੇ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਨਕੋਦਰ, ਜਿਸ ਨੇ ਸਾਢੇ ਬੱਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਗਵਾੜਾ ਦੀ ਟੀਮ, ਜਿਸ ਨੇ ਅਠਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਤਾਜਾ ਕਾਲਾ ਸੰਘਿਆ, ਜਿਸ ਨੇ ਚੌਦਾਂ ਰੇਡਾਂ ਪਾ ਕੇ ਤੇਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮੰਨਾ ਬੱਗਾ ਪਿੰਡ, ਜਿਸ ਨੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੱਝਾਂ ਦੇ ਕੇ ਸਨਮਾਨ ਕੀਤਾ ਗਿਆ।
ਤੇ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਏਕਮ ਹਠੂਰ, ਨੈਲਾ ਜੋਗੇਵਾਲ, ਸਪਿੰਦਰ ਮਨਾਣਾ, ਜੱਟ ਲਾਟੋ, ਕੋਨਾ ਭੰਡਾਲ, ਅਲੀ ਲਬਾਨ, ਗੋਪੀ ਜਥੌਲ, ਗੁਰਲਾਲ ਘਨੌਰ, ਬਾਗੀ ਪਰਮਜੀਤਪੁਰਾ, ਬਾਨਾ ਧਾਲੀਵਾਲ ਬੇਟ, ਰਾਜਾ ਭੰਡਾਲ ਦੋਨਾ ਤੇ ਕਾਕਾ ਅੰਮੀ ਸ਼ਾਹ ਖੇਡੇ। ਤੇ ਆ ਦੂਜੇ ਪਾਸੇ ਅੰਮੀ ਸ਼ਾਹ ਐਨ ਆਰ I Nakodar ਵਿੱਚ ਤਾਜਾ ਕਾਲਾ ਸੰਘਾ, ਨੰਨੀ ਗੋਪਾਲਪੁਰ, ਚੀਰਾ ਕਾਲਾ ਸੰਘਿਆ, ਧੌਲਾ ਅੰਮ੍ਰਿਤਸਰ, ਮਨਜਿੰਦਰ ਸੀਂਚੇਵਾਲ, ਜੱਗਾ ਚਿੱਟੀ, ਗਿੰਦਾ ਬੱਗਾ ਪਿੰਡ, ਮੰਨਾ ਬੱਗਾ, ਬੱਬੂ ਕਰੀਵਾਲਾ, ਲੱਖਾ ਕੋਠੇ ਜੱਟਾਂ ਵਾਲਾ, ਭਿੰਦਾ ਮੂਲੇਵਾਲ ਖਹਿਰਾ ਖੇਡੇ। ਤੇ ਅੱਜ ਦਾ ਚੌਥਾ ਕਬੱਡੀ ਕੱਪ ਨੰਗਲ ਅੰਬੀਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲੋਇਨਸ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ ਸਾਢੇ ਪੰਜਾਹ ਅੰਕ ਹਾਸਲ ਕੀਤੇ ਤੇ ਢਾਈ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ ਬਿਆਲੀ ਅੰਕ ਹਾਸਲ ਕੀਤੇ ਤੇ ਦੋ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ, ਜਿਸ ਨੇ ਚੌਦਾਂ ਰੇਡਾਂ ਪਾ ਕੇ ਤੇਰਾਂ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਫੂਲਾ ਸੂਸਕ, ਜਿਸ ਨੇ ਅੱਠ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸਰਹਾਲਾ ਰਣੂਆਂ ਦੀ ਟੀਮ ਵਿੱਚ ਪਾਲਾ ਜਲਾਲਪੁਰ, ਹੁਸ਼ਿਆਰਾ ਬੋਪਰ, ਵਾਹਿਗੁਰੂ ਸੀਚੇਵਾਲ, ਸ਼ਕਤੀਮਾਨ ਸੰਘਵਾਲ, ਮਨਜਿੰਦਰ ਉੱਡਣਾ ਕਾਲਾ ਸੰਘਿਆ, ਬੁੱਗਾ ਮੱਲੀਆਂ, ਫੁੱਲਾ ਜਲਾਲਪੁਰ, ਗੁਰਦੀਪ ਮਾਧੋਪੁਰ, ਗੱਗੀ ਮੱਲਾ, ਜੌਲ ਰਮੀਦੀ, ਤੀਰਥ ਜੌਲ, ਦੁੱਲਾ ਬੱਗਾ ਪਿੰਡ, ਸੁੱਖਾ ਮਾਲਾ, ਬੰਟੀ ਟਿੱਬਾ, ਰਾਮਣਾ ਮੱਲੀਆਂ, ਪਿੰਕਾ ਜਰਗ ਤੇ ਲਾਡੀ ਦੁਗਾਲ ਖੇਡੇ। ਤੇ ਦੂਜੇ ਪਾਸੇ ਸ਼ਾਹਕੋਟ ਲੋਇਨਸ ਦੀ ਟੀਮ ਵਿੱਚ ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਕਮਲ ਨਵਾਂ ਪਿੰਡ, ਦਲਵੀਰ ਮਨਾਣਾ, ਪਾਲੀ ਫਤਿਹਗੜ੍ਹ ਛੰਨਾ, ਸੁਖਵੀਰ ਸਰਾਮਾ, ਕਾਲਾ ਧੂਰਕੋਟ, ਛੋਟਾ ਲੁੱਦਰ ਟਾਹਲੀ, ਫੌਜੀ ਸ਼ਾਮ ਚੁਰਾਸੀ, ਖੁਸ਼ੀ ਦੁੱਗਾ, ਸ਼ਰਨਾ ਡੱਗੋਰਮਾਣਾ, ਯਾਦ ਕੋਟਲੀ, ਫੂਲਾ ਸੂਸਕ, ਲੱਖਾ ਸਰਾਮਾ, ਸੀਪਾ ਥਾਂਡੇਵਾਲ, ਅੰਮ੍ਰਿਤ ਫਤਿਹਗੜ੍ਹ ਛੰਨਾ ਤੇ ਦੀਸਾ ਆਲੋਵਾਲ ਢੇਰੀਆਂ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।